ਹੈਲੋ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ ਜੀ। ਅੱਜ ਨਾ ਹਵਾ ਬਹੁਤ ਚੱਲ ਰਹੀ ਹੈ ਜੀ। ਉੱਪਰ ਸਫਾਈ ਕਰਨ ਆਈ ਸੀ ਪਰ ਕੋਈ ਫਾਇਦਾ ਨਹੀਂਗਾ, ਕੂੜਾ ਫੇਰ ਇੱਧਰ ਕਦੇ ਉੱਧਰ ਜਾਈ ਜਾ ਰਿਹਾ ਜੀ। ਤੇ ਇੱਧਰ ਆ ਨਵਜੋਤ ਦੇ ਦੇਖੋ ਜੀ ਕੰਮ, ਇਹਨਾਂ ਨੇ ਉੱਪਰ ਦਾਣਾ ਪਾਇਆ ਹੋਇਆ ਸੀ। ਚਲੋ ਵਧੀਆ ਗੱਲ ਆ ਨਾ ਦਾਣਾ ਤਾਂ ਪਾਉਣਾ, ਪਰ ਨੇ ਨਾ ਸਾਰੀ ਕਿਤੇ ਖਿਲਾਰਿਆ ਪਿਆ ਸੀ, ਉਹ ਹਵਾ ਨਾਲ ਨਾ ਸਾਰੇ ਕਿਤੇ ਪੌੜੀਆਂ ਦੇ ਨੀਚੇ ਆ ਗਿਆ ਜੀ। ਆ ਦੇਖੋ ਸਾਰੀਆਂ ਪੌੜੀਆਂ ਭਰ ਗਈਆਂ ਤੇ ਹਵਾ ਨਾਲ। ਤੇ ਉਧਰ ਆਪਣੇ ਆਹ
ਇੱਧਰ ਨਾ ਪਾਣੀ ਵਾਲੀ ਪਾਈਪ 'ਚ ਵੀ ਨਾ ਬਹੁਤ ਜ਼ਿਆਦਾ ਚਲੇ ਗਿਆ। ਮੈਨੂੰ ਇਹ ਹੈ ਵੀ ਇਹਦੇ ਵਿੱਚ ਕਿਤੇ ਹਰਾ ਨਾ ਹੋ ਜਾਵੇ, ਇਸ ਕਰਕੇ ਮੈਂ ਕਿਹਾ ਚਲੋ ਅੱਜ ਸਾਫ਼ ਕਰ ਦਿੰਦੇ ਹਾਂ। ਮੈਨੂੰ ਕਿਹਾ ਨਵਜੋਤ ਇੱਧਰ ਪਾਇਆ ਕਰ ਇੰਨੀ ਜਗ੍ਹਾ, ਪਰ ਕਿੱਥੇ ਆਖੇ ਨਹੀਂ ਲੱਗਦਾ। ਕਹੂਗਾ ਮੰਮੀ ਮੈਨੂੰ ਦੂਰ ਮੇਰੇ ਤੋਂ ਜਾਇਆ ਨਹੀਂ ਜਾਂਦਾ ਹੈਗਾ, ਬਾਹਲੀ ਦੂਰ ਆ। ਤੇ ਇੱਧਰ ਦੇਖੋ ਜੀ ਕਿਵੇਂ ਦੂਰ, ਇੱਥੇ ਨਹੀਂ ਇਹਨੂੰ ਦੂਰ ਲੱਗਦਾ।
ਹੁਣ ਦੇਖੋ ਕਿਵੇਂ ਬਾਹਰ ਫਿਰਦਾ ਵਾ। ਜਦੋਂ ਕਹਿ ਦਈਏ ਵੀ ਨਵਜੋਤ ਦਾਣਾ ਉੱਧਰ ਪਾਇਆ ਨਾ, ਫਿਰ ਕਹੂਗਾ ਮੰਮੀ ਮੇਰੇ ਤੋਂ ਦੂਰ ਨਹੀਂ ਜਾਇਆ ਜਾਂਦਾ। ਆ ਹੁਣ ਦੇਖ ਲਓ ਕਿਵੇਂ ਗੇੜੇ ਦਿੰਦਾ ਫਿਰਦਾ। ਤੇ ਫਿਰ ਮੈਂ ਜੀ ਉਹ ਸਾਰੇ ਉੱਪਰੋਂ ਸਟੈਂਡ ਵਗੈਰਾ ਵੀ ਦੇਖੋ ਨੀ ਕਿਵੇਂ ਖਿਲਾਰੇ ਪਏ ਆ ਜੀ। ਫਿਰ ਮੈਂ ਕਿਹਾ ਪਹਿਲਾਂ ਇਹਨੂੰ ਸੈੱਟ ਕਰਦੇ ਹਾਂ ਜੀ, ਫੇਰ ਹੀ ਬਾਅਦ 'ਚ ਝਾੜੂ ਲੱਗੂਗਾ ਸਮਾਰ ਕੇ। ਮੈਂ ਤਾਂ ਨਾ ਬਸ ਉੱਪਰ ਆ ਸੈੱਟ ਕਰਦੀ ਹੋਈ ਰਹਿ ਜਾਂਦੀ, ਜਦੋਂ ਵੀ ਉੱਪਰ ਚੜ੍ਹਦਾ ਖਲਾਰਾ ਪਾ ਦਿੰਦਾ। ਇੱਕ ਤਾਂ ਜੀ ਅੱਜ ਹਵਾ ਬਹੁਤ ਜ਼ਿਆਦਾ ਚੱਲ ਰਹੀ ਆ ਜੀ, ਤੇ ਹਵਾ ਕਰਕੇ ਵੀ ਨਹੀਂ ਨਾ ਝਾੜੂ ਸਮਾਰ ਕੇ ਲੱਗ ਰਿਹਾ ਹੈਗਾ। ਤੇ ਚਲੋ ਮੈਂ ਕਿਹਾ ਫਿਰ ਵੀ ਹੁਣ ਲਾਉਣਾ ਤਾਂ ਪੈਣਾ ਹੀ ਆ, ਫਿਰ ਨਹੀਂ ਸਾਰਾ ਦਾਣਾ ਪਾਈਪ 'ਚ ਚਲੇ ਜਾਣਾ ਵਾ ਜੀ। ਫਿਰ ਉਹਦੇ ਵਿੱਚ ਤੁਹਾਨੂੰ ਪਤਾ ਨਾ ਔਖਾ ਹੋ ਜਾਣਾ, ਫਿਰ ਉਹ 'ਚ ਜੇ ਹਰਾ ਹੋ ਗਿਆ ਤੇ ਫਿਰ ਨਿਕਲਣਾ ਨੀਗਾ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸ਼ਰਾਰਤਾਂ ਕਰਤਾ ਜੀ ਨਵਜੋਤ ਨੰਬਰ ਵਨ ਆ। ਪਹਿਲਾਂ ਜਦੋਂ ਆਪਾਂ ਪੱਥਰ ਲਾਉਂਦੇ ਹਾਂ ਅੰਦਰ ਫਿਨਿਸ਼ਿੰਗ ਦੇਣ ਵਾਸਤੇ ਜਿਹੜੇ ਸਾਈਡਾਂ 'ਤੇ ਲੱਗਦੀ ਹੈ ਜੀ, ਉਹ ਪੱਥਰ ਜੀ ਇਹਨੇ ਵਿੱਚ ਸਿੱਟਤਾ ਜੀ ਪਾਈਪ ਦੇ, ਉਹ ਫਿਰ ਕੁੰਡੀ ਨਾਲ ਇਹਦੇ ਡੈਡੀ ਨੇ ਮਸਾਂ ਕੱਢਿਆ ਜੀ। ਸ਼ਰਾਰਤਾਂ ਨੰਬਰ ਵਨ। ਐਲ ਸੀ ਡੀ ਨਵੀਂ ਲਿਆਂਦੀ ਜੀ, ਉਹ ਐਲ ਸੀ ਡੀ 'ਚ ਵੀ ਇਹਨੇ ਲਾਟੂ ਜਿਹਾ ਮਾਰਿਆ ਸਕਰੀਨ 'ਤੇ, ਤੇ ਉਹ ਵੀ ਖਰਾਬ ਕਰਤੀ ਜੀ।
ਲੋਹੇ ਦਾ।
ਚੱਕੀ Gurleen ਇਧਰੋਂ
ਉਹ ਨਹੀਂ ਚੱਕੀ।
ਚੱਕੀ, ਧਿਆਨ ਨਾਲ ਗਿੱਲਾ ਕਾ ਕਰ ਬਸ ਰਹਿਣ ਦੇ ਬਸ।
ਇਹਦੇ ਵਿੱਚ ਉਹ ਨੇ ਮੰਮਾ ਪਾਣੀ ਪਾਣੀ ਭਰ ਕੇ ਰੱਖ ਦੇ ਯਾਰ, ਪਾਣੀ ਨਹੀਂ ਤੋਂ।
ਬਸ ਕੋਈ ਨਾ, ਬਾਅਦ ਚ ਸਾਫ਼ ਕਰਕੇ ਰੱਖਾਂਗੇ। ਚੰਗੀ ਲਿਆ ਫੜਾ ਦੇ।
ਮੈਂ ਚੱਲੂੰਗਾ।
ਨਾ ਇਕੱਠੇ ਕਰਕੇ ਨਾ ਫਿਰ ਥੱਲੇ ਪਾ ਕੇ ਆਵਾਂਗੇ, ਰਿੱਕ ਜਾ।
ਪਲੀਜ਼ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ।
ਜਿੰਨਾ ਆਪਾਂ ਇਕੱਠਾ ਕੀਤਾ ਜੀ ਦਾਣਾ, ਇਹ ਤੋਂ ਵੱਧ ਤਾਂ ਜੀ ਪਾਈਪ 'ਚ ਚਲੇ ਗਿਆ।
ਹਵਾ ਜੀ ਬਹੁਤ ਚੱਲ ਰਹੀ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਈ ਲਵ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਨਵਜੋਤ ਜੀ।
ਸਾਰੇ ਪਾਸੇ ਦੇਖੋ ਜੀ ਇਹਨੇ ਦਾਣਾ ਹੀ ਦਾਣਾ ਕੀਤਾ ਪਿਆ। ਨੀਚੇ ਵਾਲੀਆਂ ਪੌੜੀਆਂ ਵੀ ਸਾਰੀਆਂ ਦਾਣੇ ਨਾਲ ਭਰੀਆਂ ਪਈਆਂ ਤੇ ਆਪਾਂ ਉੱਪਰੋਂ ਜੀ ਬੈ- ਚੁਬਾਰਾ ਸਾਫ਼ ਕਰਤਾ। ਹੁਣ ਨੀਚੇ ਗਰਮੀ ਹੁੰਦੀ ਕਰਕੇ ਜੀ ਹੁਣ ਆਪਾਂ ਫਿਰ ਉੱਪਰ ਪਿਆ ਕਰਾਂਗੇ, ਇਸ ਕਰਕੇ ਖਿੜਕੀ ਦਰਵਾਜ਼ੇ ਜੀ ਖੋਲ੍ਹਤੇ ਜੀ, ਹਵਾ ਜੀ ਫਿਰ ਜੂਗੀ, ਬਹੁਤ ਗਰਮੈਸ਼ ਸੀ। ਤੇ ਇੱਧਰ ਆਪਣੇ ਗਮਲੇ ਦੇਖੋ ਜੀ ਕਿੰਨੇ ਸੋਹਣੇ ਖਿੜੇ ਹੋਏ ਆ ਜੀ। ਫੁੱਲ ਦੇਖੋ ਕਿੰਨੇ ਸੋਹਣੇ ਲੱਗਦੇ ਆ ਜੀ, ਪੀਚ ਪੀਚ ਜੇ। ਤੇ ਇਹ ਵੀ ਆਪਾਂ ਨੀ- ਗਮਲੇ ਕਿਤੇ ਹੋਰ ਰੱਖਾਂਗੇ। ਤੇ ਕਾਫੀ ਸੀਗੇ ਗਮਲੇ ਜਿਹੜੇ ਆਪਣੇ ਉੱਪਰ ਸਟੈਂਡ ਪਏ ਸੀ, ਸਾਰੇ ਗਮਲਿਆਂ ਨਾਲ ਭਰੇ ਹੁੰਦੇ ਸੀ, ਪਰ ਸਾਰੇ ਗਮਲੇ ਜੀ ਟੁੱਟ ਟੱਟ ਗਏ ਜੀ, ਹੁਣ ਮੁੜ ਕੇ ਲਾਏ। ਇੱਧਰ ਦੇਖੋ ਜੀ, ਹੁਣ ਇਹ ਨੀਚੇ ਆ ਕੇ ਸ਼ਰਾਰਤਾਂ ਕਰਨ ਲੱਗ ਗਿਆ। ਬਸ ਸਵੇਰ ਦਾ ਸ਼ਰਾਰਤਾਂ ਤੇ ਹੀ ਹੈ ਜੀ, ਕਦੇ ਕੁਛ ਕਦੇ ਕੁਛ, ਇਹਨੂੰ ਹੋਰ ਕੋਈ ਕੰਮ ਹੀ ਨਹੀਂ ਜੀ ਸ਼ਰਾਰਤਾਂ ਤੋਂ। ਬਸ ਕੋਈ ਨਾ, ਦੋ ਚਾਰ ਦਿਨਾਂ ਤੱਕ ਹੁਣ ਇਹਨੂੰ ਸਕੂਲ 'ਚ ਐਡਮਿਸ਼ਨ ਕਰਾ ਦੇਣੀ ਜੀ, ਫਿਰ ਪਤਾ ਲੱਗੂ ਇਹਨੂੰ ਜਦੋਂ ਸਕੂਲ ਜਾਣਾ ਪਿਆ ਕਰੂਗਾ ਜੀ।
ਚੁੰਨੀ ਨਹੀਂ ਕੋਈ ਨਵੀਂ ਨਹੀਂ ਦੇਖਦਾ, ਕੋਈ ਪੁਰਾਣੀ ਨਹੀਂ ਦੇਖਦਾ, ਸਾਰੀਆਂ ਫਾਹ ਵੜ ਫਾਹ ਵੜ ਦਿੰਦਾ, ਹਟਦਾ ਨਹੀਂ। ਜੇ ਵੱਜੀ ਕਿਸੇ ਦੇ ਫੇਰ ਲੈ ਫੜਾ ਦੇ। ਕੁਛ ਕਹਿਣਾ ਚਾਹੁੰਦਾ?
ਕੁਛ ਨਹੀਂ।
ਕੁਛ ਨਹੀਂ।
ਮੇਰੇ ਪੱਲੇ ਕੁਛ ਹੈ ਹੀ ਨਹੀਂ ਜੀ।
ਆਹ ਸ਼ਰਾਰਤਾਂ ਤਾਂ ਹੈਗੀਆਂ ਤੇਰੇ ਪੱਲੇ, ਦੇਖ ਲੈ।
ਇੱਧਰ ਜੀ ਆਪਾਂ ਲੀਰਾਂ ਦਾ ਜੀ ਮੰਜਾ ਬੁਣਿਆ ਸੀਗਾ ਤੇ ਉਹਦੇ ਤੇ ਫਿਰ ਮੈਂ ਆਹ ਕਵਰ ਚੜ੍ਹਾਤਾ ਜੀ। ਫਿਰ ਮੈਂ ਕਿਹਦੇ ਨਾਲ ਸਾਫ਼ ਰਹੂਗਾ। ਦੇਖੋ ਜੀ, ਘਰੇ ਲੀਰਾਂ ਗੁੰਦ ਕੇ ਤੇ ਇਹ ਅੱਠ ਦਸ ਸਾਲ ਕਿਤੇ ਹੀ ਨਹੀਂ ਜਾਂਦਾ ਮੰਜਾ। ਤੇ ਅਸੀਂ ਪਹਿਲਾਂ ਵੀ ਦੋ ਤਿੰਨ ਮੰਜੇ ਇੱਦਾਂ ਹੀ ਬਣਾਏ ਆ ਜੀ, ਬਹੁਤ ਵਧੀਆ ਨੇ ਜੀ। ਨਵਜੋਤ ਦਾ ਭੰਗੜਾ ਦੇਖ ਲਓ ਜੀ। ਇਹ ਕਹਿੰਦਾ ਜੀ ਮੰਮੀ ਮੈਂ ਤਾਂ ਧੋਤੀ ਬੰਨਣੀ ਹੈ ਜੀ, ਆਪਦੇ ਜਾਣੀ ਤਾਂ ਧੋਤੀ ਬੰਨੀ ਆ ਤੇ ਭੰਗੜਾ ਪਾ ਰਿਹਾ ਵਾ। ਤੇ ਕਹਿੰਦਾ ਮੈਂ ਅੱਜ ਧੋਤੀ ਬੰਨ੍ਹ ਕੇ ਦੇਖਣੀ ਆ। ਬਸ ਇਹਨੂੰ ਰੋਜ਼ ਹੀ ਨਵੇਂ ਨਵੇਂ ਇਹੋ ਜਿਹਾ ਕੁਛ ਚਾਹੀਦਾ ਵਾ ਕਰਨ ਨੂੰ, ਕਦੇ ਕੁਛ ਕਦੇ ਕੁਛ। ਜੇ ਤੁਹਾਨੂੰ ਇਹਦਾ ਭੰਗੜਾ ਵਧੀਆ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਅੱਜ ਹਵਾ ਇੰਨੀ ਚੱਲਦੀ ਹੈ ਨਾ, ਆਹ ਸਾਹਮਣੇ ਵਾਲਾ ਦਰਖਤ ਦੇਖੋ ਜੀ, ਹਵਾ ਨਾਲ ਇਹਦੇ ਸਾਰੇ ਪੱਤੇ ਝੜ ਗਏ ਤੇ ਬਾਕੀ ਦੂਜੇ ਹਜੇ ਉਵੇਂ ਖੜੇ ਆ। ਤੇ ਝਾੜਨ ਨਾਲ ਇਹ ਸਾਰੇ ਪੱਤੇ ਜੀ ਨੀਚੇ ਆ ਗਏ। ਹਿਸਟਰੀ ਦੀ ਯਾਦ ਆ ਗਈ ਵੀ ਅੱਗੇ ਗਲੀਆਂ ਇੱਦਾਂ ਹੁੰਦੀਆਂ ਸੀ ਵੀ ਸਾਫ਼ ਹੋ ਜਾਂਦੀਆਂ ਸੀ ਜਿਵੇਂ ਹਵਾ ਨਾਲ। ਅੱਜ ਵੀ ਉਵੇਂ ਜੀ ਹਵਾ ਨਾਲ ਸਾਰੀ ਗਲੀ ਸਾਫ਼ ਹੋ ਗਈ ਤੇ ਸਾ ਸਾਰੇ ਪੱਤੇ ਪੁੱਤੇ ਜੀ ਆਪਣੇ ਇੱਧਰਲੀ ਸਾਈਡ ਆ ਗਏ, ਕੰਧ ਦੇ ਨਾਲ ਲੱਗ ਗਏ ਆਪਣੇ ਘਰਾਂ ਦੇ ਨਾਲ, ਤੇ ਉਧਰੋਂ ਐਨ ਸੜਕ ਸਾਫ਼ ਹੋ ਗਈ ਜੀ ਸਾਰੀ। ਤੇ ਵੈਸੇ ਇਹਦੇ ਖੜ ਖੜ ਜੀ ਆਵਾਜ਼ ਸੋਹਣੀ ਲੱਗਦੀ ਆ, ਪਰ ਰਾਤ ਨੂੰ ਜਦੋਂ ਆਵਾਜ਼ ਖੜਦੇ ਖੜਕਦੇ ਆ ਨਾ ਡਰ ਲੱਗਦਾ। ਹੁਣ ਦੇਖੋ ਇਹਦੀ ਖੜਖੜ ਕਿੰਨੀ ਸੋਹਣੀ ਲੱਗਦੀ।
ਜੀ ਆਪਾਂ ਵੀਡੀਓ ਦੇ ਐਂਡ ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ।